ਅੱਜ ਜੀ ਫਗੜਾੜ ਚੂੜੀਆਂ ਥਾਣੇ ਦੇ ਅੰਦਰ ਆਉਂਦੇ ਪਿੰਡ 37 37 ਪਿੰਡਾਂ ਦੇ ਸਰਪੰਚਾਂ ਨੂੰ ਸਾਡੇ ਸਤਿਕਾਰਯੋਗ ਭਰਾਵਾਂ ਨੂੰ ਮੋਤਬਾਰਾਂ ਨੂੰ ਅੱਜ ਐਸਐਚਓ ਸਾਡਾ ਵੀਰ ਪ੍ਰਭਜੋਤ ਡਿਪਟੀ ਸਾਹਿਬ ਵਿਪਨ ਕੁਮਾਰ ਜੀ ਸਾਡਾ ਡਿਵੀਜ਼ਨ ਫਗੜਾੜ ਚੂੜੀਆਂ ਦੇ ਡਿਪਟੀ ਨੇ ਇਹਨਾਂ ਦੇ ਨਾਲ ਮੀਟਿੰਗ ਕਰਨ ਦਾ ਸਾਡਾ ਮਕਸਦ ਹੈ ਇੱਕ ਤੇ ਸਭ ਤੋਂ ਪਹਿਲਾਂ ਜੁਧ ਨਸ਼ਿਆਂ ਦੇ ਵਿਰੁੱਧ ਜੋ ਇੱਕ ਮੇਮ ਚੱਲ ਰਹੀ ਹੈ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਅਨਵੇਖ ਕੀਤਾ ਲੋਕਾਂ ਨੂੰ ਇੱਕ ਮੈਸੇਜ ਲਾਇਆ ਜੋ ਭਗਵਾਨ ਤੁਮਨ ਜੀ ਦਾ ਮੈਸੇਜ ਸੀ ਕਿ ਪਿੰਡਾਂ ਦੇ ਵਿੱਚ ਜੋ ਜਿਹੜੇ ਨਸ਼ੇ ਕਰਦੇ ਉਹਨਾਂ ਬਾਰੇ ਦੱਸੋ ਪਰ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜਾਉਂਰ ਇਹਨਾਂ ਸਰਪੰਚਾਂ ਨੇ ਸਾਡੇ ਸਰਪੰਚ ਭਰਾਵਾਂ ਨੇ ਮੋਤਵਾਰਾਂ ਨੇ ਬਹੁਤ ਸਾਥ ਦਿੱਤਾ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਅੱਜ ਇਸੇ ਵੇਸੇ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਵੀ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇਕਾਦੁਕਾ ਹੈਗਾ ਹੈ ਉਹਦੇ ਬਾਰੇ ਵੀ ਸਾਨੂੰ ਜੋ ਤਰੀਕਾ ਇਹਨਾਂ ਨੂੰ ਸਹੀ ਲੱਗਦਾ ਉਸ ਤਰੀਕੇ ਦੇ ਨਾਲ ਦੱਸੋ ਔਰ ਪਿੰਡਾਂ ਦੀਆਂ ਕਾਰਗੁਜ਼ਾਰੀਆਂ ਜਿਹੜੇ ਪਿੰਡਾਂ ਦੇ ਪੰਚਾਇਤਾਂ ਦੇ ਕੰਮ ਨੇ ਨਾਲ ਹੀ ਪਿੰਡਾਂ ਦੇ ਪੰਚਾਇਤ ਸੈਕਟਰੀਆਂ ਨੂੰ ਬੁਲਾਇਆ ਗਿਆ ਮਨਰੇਗਾ ਸੈਕਟਰੀ ਨੂੰ ਬੁਲਾਇਆ ਗਿਆ ਜਿਹੜੇ ਵੀ ਪਿੰਡਾਂ ਦੀ ਕੋਈ ਡਿਮਾਂਡ ਹੈ ਪਿੰਡਾਂ ਦੇ ਵਿੱਚ ਕਾਫੀ ਜਿੰਨਾ ਕੁ ਮੈਨੂੰ ਪਤਾ ਹੈ ਪਿੰਡਾਂ ਦੇ ਵਿੱਚ ਤਕਰੀਬਨ ਕਈ ਪਿੰਡਾਂ ਦੇ ਵਿੱਚ 50-50 ਲੱਖ ਦਾ ਵੀ ਕੰਮ ਹੋ ਚੁੱਕਾ ਹੈ ਕਈ ਪਿੰਡਾਂ ਦੇ ਵਿੱਚ ਕਾਫੀ ਵੱਡਾ ਬਜਟ ਸਰਕਾਰ ਵੱਲੋਂ ਲੱਗ ਚੁੱਕਾ ਹੈ ਔਰ ਮੈਂ ਸਾਰੇ ਹੀ ਸਰਪੰਚਾਂ ਨੂੰ ਹਲਕੇ ਦੇ ਸਰਪੰਚਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਵੀ ਉਹਨਾਂ ਦੀ ਡਿਮਾਂਡ ਹੈ ਕੁਝ ਡਿਮਾਂਡ ਨੂੰ ਆਪਣੇ ਲੈਟਰਪੈਡ ਤੇ ਜਾਂ ਇੱਕ ਐਪਲੀਕੇਸ਼ਨ ਦੇ ਤੌਰ ਤੇ ਉਹਦਾ ਪਰਫਾਰਮਾ ਪੰਚਾਇਤ ਦਫ਼ਤਰ ਨੇ ਸਾਡੇ ਭਰਾ ਪ੍ਰਦੀਪ ਸਿੰਘ ਉਹਨਾਂ ਨੂੰ ਮੈਂ ਕਹਿ ਦਿੰਦਾ ਵੀ ਉਹਦਾ ਇੱਕ ਪਰਫਾਰਮਾ ਬਣਾ ਕੇ ਦੇਣ ਇੱਕ ਪਲੇਟਫਾਰਮ ਜੋ ਬਣਦਾ ਜਿਹੜੇ ਤਰੀਕੇ ਦੇ ਨਾਲਸੀਂ ਸਰਕਾਰ ਕੋਲੋਂ ਡਿਮਾਂਡ ਬਣਾ ਸਕਦੇ ਆ ਡਿਮਾਂਡ ਬਣਾ ਕੇ ਵੀਡੀਓ ਦਫ਼ਤਰ ਦੇ ਵਿੱਚ ਦੇਣ ਵੀਡੀਓ ਦਫ਼ਤਰ ਤੋਂ ਡਿਮਾਂਡ ਡੀਡੀਪੀਓ ਸਾਹਿਬ ਨੂੰ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਔਰ ਮੈਂ ਆਪਣੇ ਲੈਟਰਪੈਡ ਤੇ ਲਿਖ ਕੇ ਮੰਤਰੀ ਸਵਾਭ ਨੂੰ ਅਸੀਂ ਡਿਮਾਂਡ ਭੇਜਾਂਗੇ ਕਿਹੜੇ ਪਿੰਡ ਦੇ ਵਿੱਚ ਸਾਡੇ ਸੱਪੜ ਦਾ ਕੰਮ ਹੋਣ ਵਾਲਾ ਕਿਹੜੇ ਪਿੰਡ ਦੇ ਵਿੱਚ ਸਾਡੀ ਕਿਹੜੀ ਗਲੀ ਬਣਨ ਵਾਲੀ ਆ ਕਿਹੜੇ ਪਿੰਡ ਦੇ ਵਿੱਚ ਸਾਡੇ ਨਾਲੇ ਬਣਨ ਵਾਲੇ ਆ ਕਿਹੜੇ ਪਿੰਡਾਂ ਦੇ ਵਿੱਚ ਕੀ ਹੋਣ ਵਾਲਾ ਉਸ ਡਿਮਾਂਡ ਨੂੰ ਅਸੀਂ ਸਰਕਾਰ ਜੀ ਅੱਗੇ ਪੇਸ਼ ਕਰਾਂਗੇ ਤਾਂ ਜੋ ਸਰਕਾਰ ਛੇਤੀ ਤੋਂ ਛੇਤੀ ਸਾਡੇ ਜਿਹੜੇ ਵਿਕਾਸ ਕਾਰਜ ਹੋਣੇ ਨੇ ਉਹਨਾਂ ਵਿਕਾਸ ਕਾਰਜਾਂ ਦਾ ਫੰਡ ਦੇਵੇ ਮੇਰੀ ਦੁਬਾਰਾ ਮੇਰੀ ਦੁਬਾਰਾ ਸਾਰੇ ਹਲਕੇ ਦੇ ਸਰਪੰਚਾਂ ਨੂੰ ਔਰ ਜਿੰਨੇ ਵੀ ਸਾਡੇ ਮੋਹਤਵਾਰ ਸੱਜਣੇ ਨੇ ਸੱਜਣ ਨੇ ਸਾਡੇ ਮੈਂਬਰ ਸਭਾ ਦੇ ਉਹਨਾਂ ਨੂੰ ਬੇਨਤੀ ਆ ਕਿ ਇੱਕ ਐਪਲੀਕੇਸ਼ਨ ਦੇ ਰਾਹੀਂ ਆਪਣੇ ਲੈਟਰਪੈਡ ਤੇ ਰਹੀਂ ਆਪਣੇ ਪਿੰਡ ਦੀ ਡਿਮਾਂਡ ਬਣਾਓ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਉਹਦੀ ਮੰਤੀ ਗਿਣਤੀ ਮੰਤੀ ਤੇ ਗਲੀ ਦਾ ਕੰਮ ਹੈ ਉਹਦੀ ਮੰਤੀ ਔਰ ਕਿੰਨਾ ਬਜਟ ਉੱਤੇ ਲੱਗਣਾ ਉਹਦੀ ਡਿਮਾਂਡ ਬਣਾ ਕੇ ਦਿਓ ਤਾਂ ਜੋ ਅਸੀਂ ਪੂਰੇ ਬਲਾਕ ਦੀ ਫਤਗੜ ਚੂੜੀਆਂ ਦੀ ਡਿਮਾਂਡ ਬਣਾ ਕੇ ਪੂਰੀ ਹਲਕੇ ਫਤਗੜ ਚੂੜੀਆਂ ਦੀ ਬਣਾ ਡਿਮਾਂਡ ਬਣਾ ਕੇ ਅਸੀਂ ਸਤਿਕਾਰਯੋਗ ਮੰਤਰੀ ਸਾਹਿਬ ਨੂੰ ਦਈਏ ਤਾਂ ਜੋ ਸਾਡੇ ਹਲਕੇ ਦੇ ਵਿੱਚ ਜਿਹੜੇ ਫੰਡਾਂ ਦੀ ਲੋੜ ਹੈ ਉਹ ਫੰਡ ਜਲਦੀ ਜਲਦੀ ਆਉਣ ਜਿਹੜੇ ਸਾਡੇ ਪਿੰਡ ਵਸੀਆਂ ਦੀ ਜਿਹੜੇ ਪਿੰਡ ਦੇ ਲੋਕਾਂ ਦੀ ਮੰਗ ਹੈ ਉਹਨਾਂ ਨੂੰ ਜਲਦੀ ਜਲਦੀ ਸੀ ਪੂਰੇ ਕਰ ਸਕੇ। ਕੰਮ ਯੂਨੀਅਨ ਖਾਸ ਦੀ ਤਰੀਕ ਲੱਤ ਹੈ। ਸਿਸਾਨ ਬਰੇਡ ਯੂਨੀਅਨ ਦਾ ਜਾਇਦ ਅੱਜ ਵੀ ਜਾਇਦਾ ਜਨ ਲੱਗ ਰਹੀ ਹੈ। ਟ੍ਰੇਨ ਅੱਜ ਪਹੁੰਚ ਰਹੀ ਹੈ। ਇੱਕ ਦੋ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਹੋ ਜੇ। ਅੱਜ ਵੀ ਮੇਰੀ ਸਵੇਰੇ ਵੀ ਗੱਲ ਹੋਈ ਹੈ। ਅੱਜ ਉਹਨਾਂ ਨੇ ਮੈਨੂੰ ਸਵਾਰਥਨ ਦਿੱਤਾ ਸੀ ਕਿ ਅੱਜ ਬਟਾਲੇ ਜਿਹੜੀ ਟ੍ਰੇਨ ਰੈਕ ਲੱਗ ਰਿਹਾ ਵਾ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਮਸਲਾ ਥੋੜੀ ਦਿੱਕਤ ਆਈ ਹੈ, ਪਰੇਸ਼ਾਨੀ ਆਈ ਹੈ। ਇੱਕ ਦੋ ਦਿਨ ਦੇ ਵਿੱਚ ਵਿੱਚ ਹੱਲ ਹੋ ਜੇਗੀ। ਕਿਤੇ ਨਾਲ ਲੈਂਡ ਪੁਲਿੰਗ ਸਵਾਲ ਸੀ ਦੀ ਸਿਸਾਨ ਵਿਰੋਧ ਕਰ ਰਹੇ। ਮੇ सीएम साहब ਦੇ ਲੈਵਲ ਦਾ ਵਾ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਸ਼ਾਇਦ ਇੱਕ ਦੋ ਦਿਨ ਦੇ ਵਿੱਚ ਮੀਟਿੰਗ ਤੈਅ ਹੋਈ ਆ ਉਹ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਕੀ ਨਿਕਲ ਕੇ ਆਉਂਦਾ ਜੋ ਵੀ ਕਰਨਗੇ ਕਿਸਾਨਾਂ ਦੇ ਹੱਕਾਂ ਲਈ ਕਰਨ ਜੋ ਵੀ ਕਰਨਗੇ ਪੰਜਾਬੀਆਂ ਦੇ ਹੱਕਾਂ ਲਈ ਕਰਨ ਬੜੇ ਬੜੇ ਪੜਾਈ ਇਹਨਾਂ ਨੇ ਸਰਪੰਚ ਅੱਜ ਕੰਪਿਆ ਸਰਪੰਚ ਦੀ ਨਸ਼ਾ YouTube ਤੇ ਇਹ ਨਸ਼ਾ ਸਰਪੰਚ ਦਾ ਮੀਟਿੰਗ ਹੋਇਆ ਕੀ ਵਿਚਾਰ ਆਇਆ ਮੈਂ ਮਾਨਜੂਨ ਪੰਨਪੜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਸਾਡੇ ਜਿਹੜੀ ਜੰਗ ਲੱਗੀ ਹੈ ਜੁੱਧ ਨਸ਼ੇ ਵਰ ਤੋਂ ਸਾਡੇ ਨਾਲ ਸ਼ਾਮਲ ਹੋਏ ਨੇ ਤੇ ਪੂਰਾ ਸਹਿਯੋਗ ਦੇ ਰਹੇ ਨੇ ਜਿਹੜੀ ਜੰਗ ਵਿੱਚ ਸਾਰੇ ਮੋਤਵਾਰ ਬੰਦੇ ਵੀ ਜਿੰਨੇ ਇਕੱਠੇ ਹੋਏ ਨੇ ਵਿਚਾਰ ਰਚande ਹੋਏ ਕਿ ਕਿੰਨਾ ਕੁ ਹੋਰ ਸੁਧਾਰ ਕਰਨ ਵਾਲਾ ਹੈ ਸੁਧਾਰ ਅੱਗੇ ਵੀ ਬਹੁਤ ਪੰਜਾਬ ਪੁਲਿਸ ਪੂਰੀ ਪੱਪਾਪਾਰ ਹੋਈ ਹੈ ਤੇ ਕਾਫੀ ਸੁਧਾਰ ਹੋ ਚੁੱਕਿਆ ਹੈ ਹੋਰ ਵੀ ਆਪਣੇ ਸਚਨ ਮੋਤਵਾਰ ਬੰਦਿਆਂ ਕੋਲ ਫੀਡਬੈਕ ਲਈ ਹੈ ਕਿ ਇਸ ਲੈਵਲ ਦਾ ਹੋਰ ਸੁਧਾਰ ਚਾਹੁੰਦੇ ਨੇ ਲੋਕਾਂ ਦਾ ਫੀਡਬੈਕ ਬਹੁਤ ਵਧੀਆ ਰਿਹਾ ਹੈ ਚੰਗਾ ਰਿਹਾ ਉਸ ਦੀ ਪ੍ਰਸ਼ੰਸਾ ਵੀ ਕੀਤੀ ਦੂਸਰੇ ਨੂੰ ਪ੍ਰਸ਼ੰਸਾ ਵੀ ਕੀਤੀ ਤੇ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹ ਵੀ ਬਹੁਤ ਜਲਦ ਪੂਰੇ ਹੋ ਜਾਣਗੇ ਸਾਰੇ ਜਿਹੜੇ ਜੇਲ੍ਹ ਹੋ ਚੁੱਕੇ ਨੇ ਜਿਹੜੇ ਹੁਣ ਜ਼ਮਾਨਤ ਤੇ ਬਾਹਰ ਆਏ ਉਹਨਾਂ ਤੇ ਸਰਵੈਲੈਂਸ ਰੱਖੀ ਜਾ ਰਹੀ ਹੈ ਜਿਹੜਾ ਇੱਕ ਇੱਕ ਦੋ ਘਰ ਰਹਿ ਗਿਆ ਉਹਨੂੰ ਵੀ ਜੇਲ੍ਹ ਅੰਦਰ ਕੀਤਾ ਜਾਵੇ ਇੱਕ ਸਾਰ ਅਸੀਂ ਦੇਖਦੇ ਆ ਜਿਵੇਂ ਗੱਡੀਆਂ ਹੋ ਗਿਆ ਬੁਲਟ ਹੋ ਗਿਆ ਉਹਦੇ ਪਟਾਕੇ ਵੱਜ ਰਹੇ ਨੇ ਅੱਜ ਵੀ ਇਹ ਲੋਹਟ ਟੈਪ ਚੱਲ ਰਹੇ ਉਹਨਾਂ ਨੂੰ ਰੋਕਿਆ ਜਾਵੇ ਉਹਨਾਂ ਦੇ ਕਾਗਜ਼ਾਟ ਚੈੱਕ ਕੀਤੇ ਜਾਣ ਕੋਈ ਇੱਥੇ ਗੁੱਸਾ ਵੀ ਤੁਹਾਨੂੰ ਕਰਦਾ ਸਾਡੀ ਟਾਈਮ ਟੂ ਟਾਈਮ ਨਾਕਾਬੰਦੀ ਚੱਲਦੀ ਰਹਿੰਦੀ ਹੈ ਪਰ ਫਿਰ ਵੀ ਅਸੀਂ ਪਬਲਿਕ ਨੂੰ ਗੁਜਾਰਿਸ਼ ਕਰਦੇ ਹਾਂ ਕਿ ਜੇ ਕੋਈ ਬੁਲਟ ਇਹੋ ਜਿਹਾ ਪਟਾਕਾ ਮਾਰਦਾ ਹੋਵੇ ਕਾਈਂਡਲੀ ਨੰਬਰ ਸਾਨੂੰ ਦੇ ਦਿਓ ਜਿਹੜਾ ਵੀ ਨੰਬਰ ਉਹਦਾ ਮੋਟਰਸਾਈਕਲ ਚੈੱਕ ਕਰਕੇ ਜੇ ਪਟਾਕੇ ਮਾਰਦਾ ਹੋਵੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ ਉਹ ਪੰਜਾਬ ਨੇ